ਉਹ ਅੱਜ ਘਣੀਏ ਕੇ ਬੇਟ, ਜਿਹੜਾ ਇੰਡੋ ਪਾਕ ਦੇ ਬਿਲਕੁਲ ਕੰਢੇ ਤੇ ਵਸਿਆ ਪਿੰਡ, ਉਹਦੇ 'ਚ ਮੈਂ ਔਰ ਐਮਐਲਏ ਬਟਾਲਾ ਅਮਰਸ਼ੇਰ ਸਿੰਘ ਜੀ ਸ਼ੈਰੀ ਕਲਸੀ ਉਚੇਚੇ ਤੌਰ ਤੇ ਇਹਨਾਂ ਲੋਕਾਂ ਨੂੰ ਮਿਲਣ ਆਏ ਆ। ਪਿੰਡ ਦੇ ਜਿਹੜੇ ਇੱਥੋਂ ਦੇ ਵਸਨੀਕ ਨੇ, ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਹੌਸਲੇ ਵਾਲੀ ਗੱਲ ਆ, ਕੋਈ ਗੱਲ ਨਹੀਂ, ਬਿਲਕੁਲ ਪੀਸਫੁੱਲ ਕੰਮ ਹੈ। ਆਫੀਸਰ ਵੀ ਇੱਥੇ ਮਿਲਦੇ ਨੇ, ਇਹਨਾਂ ਪਿੰਡ ਵਾਲਿਆਂ ਨੂੰ ਵੀ ਮਿਲਦੇ ਨੇ। ਨਾ ਇਹਨਾਂ ਪਿੰਡ ਵਾਲਿਆਂ 'ਚ ਕੋਈ ਘਬਰਾਹਟ ਨਾਂ ਦੀ ਨਿਸ਼ਾਨੀ ਹੈ, ਨਾ ਇਹ ਘਬਰਾਹਟ ਨੇ। ਪੁਰਾਣੇ ਲੋਕ ਇੱਥੇ ਬਾਰਡਰ ਤੇ ਰਹਿਣ ਵਾਲੇ ਲੋਕ ਨੇ। ਇਹਨਾਂ 65 ਦੀਆਂ, 71 ਦੀਆਂ ਜੰਗਾਂ ਇਹਨਾਂ ਪਿਛਲੇ ਸਮੇਂ 'ਚ ਵੀ ਵੇਖੀਆਂ ਨੇ ਔਰ ਇਹ ਪੂਰਨ ਜਿਹੜੀ ਸਪੋਰਟ ਆ ਸਿਕਿਉਰਿਟੀ ਦੀ, ਆਰਮੀ ਦੀ, ਬੀਐਸਐਫ ਦੀ, ਇਹ ਪੂਰੀ ਦ੍ਰਿੜਤਾ ਨਾਲ ਆਪਾਂ ਦਾ ਕੋਆਪਰੇਟ ਸਾਡਾ ਆਮ ਪਬਲਿਕ ਦਾ ਔਰ ਸਾਰੀ ਡਿਫੈਂਸ ਦਾ ਸਾਡਾ ਕੋਆਪਰੇਟ ਆ। ਅਗਰ ਕੁਛ ਇਹੋ ਜਿਹਾ ਹੁੰਦਾ, ਵਾਕਿਆ ਹੁੰਦਾ, ਤਾਂ ਸਾਰਾ ਜਿਹੜਾ ਹਿੰਦੁਸਤਾਨ ਦਾ ਸਾਰਾ ਆਵਾਮ ਆ, ਉਹ ਡਿਫੈਂਸ ਦੇ ਬਿਲਕੁਲ ਨਾਲ ਖੜਿਆ, ਆਰਮੀ ਦੇ ਬਿਲਕੁਲ ਨਾਲ ਖੜਿਆ। ਜੇ ਦੁਸ਼ਮਣ ਦੇਸ਼ ਨੇ ਕੋਈ ਇਹੋ ਜਿਹੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਮੂੰਹ ਤੋੜ ਜਵਾਬ ਜਿਹੜਾ ਵਾ ਉਹ ਅਸੀਂ ਦੇਣਾ ਜਾਣਦੇ ਹਾਂ। ਪਰ ਅਜੇ ਤੱਕ ਬਿਲਕੁਲ ਜਿਹੜਾ ਡੇਰਾ ਬਾਬਾ ਨਾਨਕ 'ਚ ਐਸੀ ਕੋਈ ਨਹੀਂ ਵੇਖਣ ਨੂੰ ਮਿਲਿਆ।
ਪੰਜਾਬ ਸਰਕਾਰ ਦੇ ਕੀ ਪ੍ਰਬੰਧ ਨੇ?
ਪੰਜਾਬ ਸਰਕਾਰ ਦੇ ਮੇਨ ਪ੍ਰਬੰਧ ਹੈ ਕਿ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਆ।
ਆਪਾਂ ਪਿੱਛੇ ਜੇ ਅਗਰ ਕੋਈ ਜ਼ਰੂਰਤ ਪੈਂਦੀ ਹੈ ਤਾਂ ਇਹਨਾਂ ਲੋਕਾਂ ਦੇ ਰਹਿਣ ਵਾਸਤੇ ਕੈਂਪ ਜਿਹੜੇ ਉਹ ਪਿੱਛੇ ਬਣਾ ਦਿੱਤੇ ਨੇ।
ਕਿਹੜੀ ਜਗ੍ਹਾ ਬਣਾਏ?
ਬਿਲਕੁਲ ਜਿਹੜੇ ਸਕੂਲ ਨੇ, ਜਿਵੇਂ ਸ਼ਾਹਪੁਰ ਜਾਜਨ ਦਾ ਸਕੂਲ ਕਹਿ ਲਓ, ਤਲਵੰਡੀ ਰਾਮਾ ਦਾ ਸਕੂਲ ਕਹਿ ਲਓ, ਉਹਨਾਂ ਦੇ ਵਿੱਚ ਆਪਾਂ ਕੈਂਪ ਬਣਾ ਲਿਆ ਕਿ ਜੇ ਇਹਨਾਂ ਲੋਕਾਂ ਨੂੰ ਜ਼ਰੂਰਤ ਪਈ, ਇਹਨਾਂ ਨੂੰ ਲੋਕਾਂ ਨੂੰ ਪਿੰਡਾਂ 'ਚ ਇੱਥੋਂ ਚੱਕ ਕੇ ਆਪਾਂ ਉਹਨਾਂ ਕੈਂਪਾਂ ਦੇ ਵਿੱਚ ਰੱਖਣਾ। ਨਾਲ ਜਿਹੜੇ ਸਾਡੇ ਹਸਪੀਟਲ ਨੇ, ਉਹਨਾਂ ਵਿੱਚ ਵੀ ਸਰਕਾਰ ਨੇ ਹਦਾਇਤਾਂ ਕਰ ਦਿੱਤੀਆਂ ਨੇ ਕਿ ਉਹਨਾਂ ਦੇ ਵਿੱਚ ਜਿਹੜੇ ਬੈੱਡ ਵਗੈਰਾ ਜਾਂ ਪੂਰਾ ਪ੍ਰਬੰਧ, 24 ਘੰਟੇ, 24 ਆਵਰ ਜਿਹੜਾ ਮੁਲਾਜ਼ਮ ਹੈ ਉੱਥੇ ਹਸਪੀਟਲਾਂ ਦੇ ਵਿੱਚ ਵੀ ਰਹੇਗਾ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਣ ਜਾਂ ਕੁਝ ਵੀ ਆ, ਉਹ ਸਾਰਾ ਸਰਕਾਰ ਨੇ ਉਹਨਾਂ ਨੂੰ ਅਲਰਟ ਕਰ ਦਿੱਤਾ। ਬਿਲਕੁਲ ਉਹਨਾਂ 'ਚ ਫੈਸਿਲਿਟੀਆਂ, ਜਦੋਂ ਕੈਂਪਾਂ 'ਚ ਜਾਣਗੇ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਜਿਹੜਾ ਉਹ ਸਰਕਾਰ ਨੇ ਕਰਨਾ।
ਸਰਕਾਰ।
ਬਿਲਕੁਲ ਜੀ, ਅੱਜ ਡੇਰਾ ਬਾਬਾ ਨਾਨਕ ਜਿਹੜਾ ਬਾਰਡਰ ਤੇ ਪਿੰਡ ਵਸਦਾ ਹੈ, ਅੱਜ ਉੱਥੋਂ ਦੇ ਲੋਕਾਂ ਨੂੰ ਮਿਲ ਰਹੇ ਹਾਂ ਔਰ ਜਿਹੜੇ ਜਿਹੜੇ ਵੀ ਬਾਰਡਰ ਤੇ ਪਿੰਡ ਨੇ ਔਰ ਉਹਨਾਂ ਸਾਰਿਆਂ ਲੋਕਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨਾਂ ਨੂੰ ਮੈਸੇਜ ਵੀ ਪ੍ਰਸ਼ਾਸਨ ਵੱਲੋਂ ਵੀ ਔਰ ਬਾਕੀ ਆਵਾਮ ਨੂੰ ਜਿਹੜਾ ਜੋ ਪ੍ਰਸ਼ਾਸਨ ਵੱਲੋਂ ਮੈਸੇਜ ਆ ਰਿਹਾ, ਸਰਕਾਰ ਵੱਲੋਂ ਜੋ ਹਦਾਇਤਾਂ ਆ ਰਹੀਆਂ ਨੇ, ਉਹਨਾਂ ਨੂੰ ਇਨ ਬਿਨ ਫੋਲੋ ਕਰੋ ਤਾਂ ਜੋ ਕਿ ਜਿਹੜਾ ਵੀ ਕਿਸੇ ਵੀ ਕੋਈ ਜਾਨੀ ਮਾਲ ਦਾ ਨੁਕਸਾਨ ਨਾ ਹੋ ਸਕੇ।
ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ?
ਬਿਲਕੁਲ ਜੀ, ਹੈਲਪਲਾਈਨ ਨੰਬਰ ਸਾਡਾ ਚੰਡੀਗੜ੍ਹ ਵੱਲੋਂ ਵੀ ਜਾਰੀ ਹੋਇਆ ਜੀ ਔਰ ਡਿਸਟ੍ਰਿਕਟ ਗੁਰਦਾਸਪੁਰ ਵੱਲੋਂ ਵੀ ਜਾਰੀ ਹੋਇਆ ਔਰ ਬਤੌਰ ਜਿਹੜੇ ਪੁਖਤਾ ਪ੍ਰਬੰਧ ਨੇ। ਬਾਕੀ ਇੱਕ ਗੱਲ ਮੈਂ ਨਾਲ ਇਹ ਵੀ ਗੱਲ ਕਹਿ ਸਕਦਾ ਵੀ ਜਿਸ ਤਰ੍ਹਾਂ ਹੁਣ ਬਾਰਡਰ ਏਰੀਏ ਤੇ ਆਏ ਆ, ਦੇਖ ਰਹੇ ਆ, ਸਾਰਿਆਂ ਨੂੰ ਮਿਲ ਰਹੇ ਆ, ਕਿਸੇ ਵੀ ਕਿਸਮ ਦਾ ਕੋਈ ਵੀ ਜਿਸ ਤਰ੍ਹਾਂ ਕਹਿ ਦਈਏ ਵੀ ਇਹਨਾਂ ਨੂੰ ਕੋਈ ਐਸਾ ਕੋਈ ਡਰ ਗਮ ਨਜ਼ਰ ਵੀ ਨਹੀਂ ਆ ਰਿਹਾ ਔਰ ਇਹੋ ਜਿਹੀ ਕੋਈ ਹਰਕਤ ਵੀ ਨਹੀਂ ਨਜ਼ਰ ਆ ਰਹੀ ਔਰ ਸੇਫ ਜਿਹੜਾ ਏਰੀਆ ਹਾਲ ਦੀ ਘੜੀ ਹੈਗਾ।
ਬਲੈਕ ਆਊਟ ਦਾ ਪਾਲਣ ਜਿਹੜਾ?
ਹਾਂ, ਦੇਖੋ ਜੀ, ਜੋ ਬਲੈਕ ਆਊਟ ਦਾ ਪਾਲਨ ਹੈ, ਜੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਆ ਰਹੀਆਂ ਨੇ, ਸਾਡੇ ਲੋਕਾਂ ਨੂੰ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਵਾ, ਅਣਗਹਿਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਅਣਗਹਿਲੀ ਜਿਹੜੀ ਆ ਉਹ ਕਿਸੇ ਹੋਰ ਲਈ ਨਹੀਂ ਕਰ ਰਹੇ, ਉਹ ਆਪਣੇ ਲਈ ਕਰ ਰਹੇ ਨੇ। ਸੋ ਮੈਂ ਇਹੋ ਗੱਲ ਕਹੂੰਗਾ ਲੋਕਾਂ ਨੂੰ, ਇਸ ਜਿਹੜਾ ਮਾਹੌਲ ਜੋ ਬਣਿਆ ਇਹਦੇ ਵਿੱਚ ਸਾਰਿਆਂ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਬਣਦੀ ਹੈ ਸਾਥ ਦੇਣ ਦੀ। ਔਰ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਵੀ, ਜਿਸ ਤਰ੍ਹਾਂ ਵੀ ਸਾਡੇ ਫੌਜੀ ਜਵਾਨ ਵੀ ਇੱਥੇ ਨੇ ਤਤਪਰ, ਸਾਡੇ ਜਿਹੜੇ ਕਿਸਾਨ ਵੀਰ ਨੇ, ਸਾਡੇ ਜਿਹੜੇ ਨੌਜਵਾਨ ਵੀਰ ਨੇ, ਚਾਹੇ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਫੈਸਿਲਿਟੀ ਦੀ ਲੋੜ ਹੈ, 24 ਘੰਟੇ ਇਹਨਾਂ ਲਈ ਹਾਜ਼ਰ ਹੈ।
ਆਪਣੇ ਬਾਰਡਰ ਏਰੀਆ 'ਚ ਕੋਈ ਰਾਤ ਤੁਹਾਨੂੰ ਲੱਗਾ ਕੋਈ ਐਕਟੀਵਿਟੀ ਇਦਾਂ ਦੀ ਜਾਂ ਕੋਈ ਡਰੋਨ?
ਦੇਖੋ ਜੀ, ਹਾਲ ਦੀ ਘੜੀ ਤੇ ਜਿਸ ਤਰ੍ਹਾਂ ਜੋ ਮੈਂ ਦੇਖ ਰਿਹਾ, ਆਪਾਂ ਹੁਣ ਅੱਜ ਬਾਰਡਰਾਂ ਤੇ ਆ ਤੇ ਸਾਨੂੰ ਇੱਥੋਂ ਦੇ ਲੋਕ ਜਿਹੜੇ ਦੱਸ ਰਹੇ ਨੇ ਵੀ ਬਿਲਕੁਲ ਕੋਈ ਐਸੀ ਕੋਈ ਗੱਲਬਾਤ ਨਹੀਂ ਹੋਈ, ਠੀਕ ਹੈ, ਬਾਕੀ ਸੇਫ ਹੈ।